ਕੀ ਕਰਨ ਲੱਗਾ?
ਕੁਛ ਵੀ ਨਹੀਂ ਕਰਨ ਲੱਗਾ, ਤੁਹਾਡੀ ਵੀਡੀਓ ਬਣਾਉਂਦਾ।
ਇੱਥੇ ਵੀ ਸ਼ੁਰੂ ਕਰਤਾ ਕੰਮ। ਇੱਧਰ ਹੱਥ ਦਾ ਚਿਕਨਾ ਜਿਹਾ ਬਣਿਆ ਬੋਲਟ।
ਮੈਂ ਤਾਂ ਆਲਡ ਵਰਲਡ ਆ ਭਾਜੀ।
ਆਲਡ ਆਲਡ ਕੀ?
ਆਲਡ ਵਰਲਡ।
ਉਹ ਮੈਂ ਕਿਹਾ ਤੈਨੂੰ ਨਾ ਕਿਤੇ ਦੂਜੇ ਪ੍ਰੋਗਰਾਮਾਂ ਸੱਦਣ ਲੱਗ ਪੈਣਾ ਜਲੰਧਰ ਵਾਲਿਆਂ ਨੂੰ।
ਆਲਡ ਵਰਲਡ।
ਭਾਈ ਕੰਮ ਆਪਣਾ, ਉਹ ਢੋਲਕੀ ਵਾਲਾ ਉਧਰ ਬੈਠਾ ਹੋਵੇ ਪਰਲੇ ਬੰਨੇ।
ਇਹਦਾ ਤੈਨੂੰ ਸ਼ੱਕਾ ਸਮਝਦਾ ਹੀ ਹੈ।
ਟੈਟੂ ਦੇਖੋ, ਟੈਟੂ ਆ ਦੇ ਵਾਲਾਂ ਦੇ ਤੇ ਬੋਲ ਕੋਈ।
ਹੈਂ ਹੈਂ, ਸਾਡੇ ਤੇ ਪੱਕੇ ਹੀ ਪੈ ਗਏ ਹੁਣ।
ਭਾਈ ਆਪ ਤੁਸੀਂ ਵੀ ਕਰਾਓ ਇਦਾਂ ਭਾਈ, ਆ ਇਦਾਂ ਇਦਾਂ ਮੈਂ ਕਰਾਇਆ।
ਚੱਲ ਇੰਨਾ ਕਰਾ ਲੈਂਦਾ।
ਆ ਜਿਹੜੀ ਚੀਜ਼ ਇਦਾਂ ਰੱਖਣੀ ਆ,
ਉਹ ਦਾੜੀ ਕਹਿ ਰਹੇ ਆ।
ਹੈਂ, ਉਹ ਮੈਂ ਕਿਹਾ ਮੈਨੂੰ ਵੀ ਦੂਜੇ ਮੈਡੀਸਨ ਤੋਂ ਵਾਂਗੂ ਨਾ ਚੱਕੀ ਬੰਨ ਉਧਰ।
ਆ ਜਿਹੜੀ ਚੀਜ਼। ਨਹੀਂ ਨਹੀਂ ਚੱਕਦੇ
ਕਿੱਦਾਂ ਭਾਜੀ? ਆ ਮੰਗਾ ਭਾਜੀ ਦਿਖਾ ਦੇ ਆਪਣੇ ਬਲੌਗ 'ਚ।
ਭਾਈ ਆ ਜਾਓ ਵਲੌਗ 'ਚ। ਕਰਤਾ ਗੁੱਠਾ ਖੜਾ
ਮੰਗੇ ਭਾਈ ਕੱਲ ਕਿਹਦਾ ਪੰਜ ਸੌ ਦਊ ਤੈਨੂੰ ਕਿ ਨਹੀਂ ਇਹ?
ਭਾਈ ਦਾ।
ਤੁਸੀਂ ਤਾਂ ਹਜ਼ਾਰ ਲੈ ਲੈਣਾ ਜੇ ਕਹਿੰਦੇ।
ਭਾਈ ਹੌਲੀ ਹੌਲੀ ਕਿਸ਼ਤਾਂ ਹੀ ਦੇਣਾ ਆਪਾਂ, ਪੰਜਾਹ ਪੰਜਾਹ ਕਰਕੇ। ਇੰਨੇ ਇਕੱਠੇ ਪੈਸੇ ਹੈ ਨਹੀਂਗੇ, ਇੰਨੇ ਇਕੱਠੇ ਪੈਸੇ ਹੈ ਨਹੀਂਗੇ।
ਉਹ ਉਹ ਕੀ ਕਰਾਉਂਦੇ ਹੁੰਦੇ, ਈ ਐਮ I ਹੁੰਦੀ ਹੈ ਕੀ ਹੁੰਦੀ?
ਈ ਐਮ I ਲੈ ਲਓ।
ਯਾਰ। ਆ
ਉਹ ਦੁਬਾਰਾ ਕਹੋ, ਦੁਬਾਰਾ ਕੀ ਕੀਤਾ, ਕੀ ਹੋਇਆ, ਕੀ ਹੋਇਆ?
ਭਾਈ ਕੀ ਹੋਇਆ, ਕੀ ਕੀਤਾ ਕੱਲੂ?
ਆ ਦੇ ਭਾਜੀ, ਇੱਕ ਮੁੱਛ ਬਰੀਕ ਕਰਦੀ, ਇੱਕ ਮੋਟੀ ਰਹਿਣ ਦੀ।
ਕੱਲੂ ਦੀ ਦੁਕਾਨ ਚਕਾਈ ਆ ਬਈ। ਇਹਦਾ ਮਜ਼ਾ ਪਾਈ ਆ, ਪੰਚਾਇਤਾਂ ਇਕੱਠੀਆਂ ਹੋ ਗਈਆਂ।
ਭਾਈ ਠੰਡਾ ਠੰਡਾ ਪੀਣਾ ਤੀ ਸਾਡੀ ਦੁਕਾਨੇ, ਦੁਕਾਨ ਵਾਲੇ ਤੇ ਬੁਲਾਉਣਾ ਨਹੀਂ।
ਇਹ ਭਰਾਵਾ ਆਪਾਂ ਨੂੰ ਬਣਾਉਂਦਾ, ਲਾਮਲੇ ਪਿੰਡ ਵਾਲਿਆਂ ਨੇ ਕਾਫੀ ਬਣਾਉਂਦਾ, ਆਪਾਂ ਨੂੰ ਨਹੀਂ ਬਣਾਉਂਦਾ। ਉਧਰ ਭੈਣ ਜੋ ਅਸੀਂ ਕਰ ਉਹ ਲਾਗੇ ਉੱਠ ਕੇ ਚੱਲ ਗਏ ਤੇ ਉਹਨਾਂ ਨੂੰ ਸਾਨੂੰ ਸੁਲਾਹ ਨਹੀਂ ਮਾਰੀ।
ਜਿੰਨੀ ਜਿੰਨੀ ਇਹਨੂੰ ਸਾਈਡ ਤੇ ਹੋਵੇ, ਠੀਕ ਆ?
ਕੀ ਆ ਦੱਸੋ, ਕੀ ਆ?
ਜਿੰਨੀ ਜਿੰਨੀ ਮੈਂ ਇੱਧਰੋਂ ਵੀ ਉਦਾਂ ਹੋਵੇ ਤੇ ਇੱਧਰੋਂ ਵੀ ਉਦਾਂ ਹੋਵੇ।
ਨਹੀਂ ਤੂੰ ਸੁਲਾਹ ਮਾਰੀ ਨਹੀਂ। ਨਾ ਨਾ ਕੱਲੂ ਨਹੀਂ।
ਕੱਲੂ ਵੇਲਾ ਤੇਰਾ ਸਾਰਾ
ਜਿੱਦਾਂ
ਭਾਈ ਤੂੰ ਵੀ ਲੱਗ ਜਾ, ਵਿਹਲਾ ਖੜਾ।
ਕੱਲੂ ਨੂੰ ਲਾਉਣਾ ਥੋੜੇ ਟਾਈਮ ਦਾ, ਚਾਰ ਲਾਉਣੇ, ਤਿੰਨ, ਇੱਕ ਮੈਂ ਤੇ ਤਿੰਨ ਦੂਜੇ, ਚਾਰ ਲਾਉਣੇ।
ਦੋ ਬੰਦੇ ਲਾਏ ਕੰਮ ਤੇ।
ਯਾਰ ਭੈਣ ਵਾਕਿਆ ਮੰਗੇ ਭਾਈ ਦੀ ਗੱਲ ਸਹੀ ਆ। ਇੱਥੇ ਤੌਰ ਤੇ ਬਾਹਰਲੇ ਪਿੰਡ ਦੇ ਬੰਦੇ ਨੇ, ਸਾਡੀ ਤੇ ਕੋਈ ਵੀ ਹੈ ਨਹੀਂ।
ਹੋਰ
ਕਹਿੰਦਾ ਲੜਾਈ ਪੈ ਗਈ, ਮੋਹਰ ਸਿਰਫ ਸਾਡੀ ਚੱਲਣੀ ਆ, ਉਹ ਉੱਚੇ ਦੀ ਨਹੀਂ ਚੱਲਣੀ, ਬੁੱਕੀ ਰਾਣੀ ਨਹੀਂ ਚੱਲਣੀ ਅੱਗੇ।
ਅਸੀਂ ਤੇ ਇਦਾਂ ਕਹਿਣਾ, ਕੱਲੂ ਆਉਣੇ, ਦਸ ਮਿੰਟ ਰੁਕ, ਦਸ ਮਿੰਟ ਰੁਕ,
ਇੱਥੇ ਮੁੜ ਕੇ ਮੈਨੂੰ ਹੀ ਆਉਣਾ ਪੈਣਾ।
ਦਸ ਮਿੰਟ ਰੁਕ, ਦਸ ਮਿੰਟ ਰੁਕ। ਤੂੰ ਦੱਸ। ਨਹੀਂ ਨਹੀਂ, ਮੈਂ ਤੇਰੇ ਤੋਂ ਘਟਾਈ, ਮੈਂ ਤੈਨੂੰ ਪੁੱਛਣਾ।
ਪੰਜ ਸੌ ਪੰਜ ਸੌ ਰੁਪਏ।
ਹਾਂਜੀ, ਦੱਸ। ਪੰਜ ਸੌ ਦੇ ਦੇ ਸਾਰੇ ਘਰ ਦੇ ਨੇ ਕੱਟੇ ਆ। ਰੁਪਈਆ ਦੋ ਸੌ ਦੇ ਦੇਣਾ, ਸੌ ਸੌ ਰੁਪਈਆ। ਹਾਂ,
ਆ ਦੱਸੋ ਭਰਾ, ਸਾਡੇ ਤੋਂ ਵੱਧ ਲੈਂਦਾ ਨਾ, ਸਾਨੂੰ ਖੁਦ ਦੱਸੀ ਜਾ।
ਫੜ ਸੌ ਹੋਰ ਦੇ ਦੇ, ਫੜ ਪੰਜ ਸੌ ਦੇ ਦੇ।
ਉਹਦੀ ਬੋਲੀ ਬੋਲਣ ਦਿਆ ਕੱਲੂ ਦੀ।
ਚਾਰ ਕਟਿੰਗ ਦਿੱਤੀ ਤੂੰ।
ਅੱਛਾ, ਵੱਡੇ ਭਰਾ ਦੇ ਦੇ ਕੇ ਨਹੀਂ ਗਿਆ।
ਹਾਂਜੀ ਭਾਈ, ਆ ਵੱਡੇ ਭਾਈ ਦੇ ਦੇ ਦੇ
ਸੌ ਵਾਪਸ ਲੈ ਲਈਏ, ਦੋ ਸੌ ਦੇ ਕੇ।
ਸੌ। ਇੱਕ ਮੇਰੀ ਗੱਲ ਸੁਣ, ਸੌ ਰੁਪਈਆ ਦੇ ਦੇ ਭਾਈ ਵਾਪਸ।
ਸੌ ਰੁਪਇਆ ਦੇ ਦੇ। ਰਹਿੰਦੇ ਰਹਿੰਦੇ ਦੇ ਦੇਣਾ ਸੀ।
ਨਹੀਂ, ਉਹ ਤਾਂ ਅਸੀਂ ਠੰਡਾ ਪੀ ਲਾਂਗੇ, ਤੁਹਾਡੇ ਪਿੰਡ ਆਏ, ਅਸੀਂ ਪੀ ਲੈਂਦੇ ਕੋਈ ਨਾ। ਜੋਤਾ ਭਾਈ ਘਰੇ ਆ?
ਕੱਟੇ ਚੱਲੇ ਕੱਲ ਉਹਦੇ ਵਾਲ ਬਚ ਗਏ।
ਚੱਲ ਸ਼ੁਕਰ ਹੈ ਆ ਗਿਆ ਬਾਬਾ।
ਉਹ ਬਚਾ ਲਿਆ ਸਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਆ। ਤਿਆਰੀ ਸ਼ਿਆਰੀ ਕਰਕੇ ਤੇ ਅਸੀਂ ਹੁਣ ਚੱਲੇ ਆ। ਹੁਣ ਬੋਲਟ ਨੂੰ ਚੱਕਾਂਗੇ। ਇਧਰ ਮੁੱਛਾਂ ਨੂੰ ਵੱਟ ਦੇ ਰਹੇ ਆ, ਕਟਿੰਗ ਕਰਾ ਲਈ ਆ ਇਧਰ।
ਕਟਿੰਗ ਕਰਾ ਲਈ।
ਠੀਕ ਆ। ਕਟਿੰਗ ਦੱਸੋ ਕਿੱਦਾਂ ਮੇਰਾ ਇਧਰ ਬਣਾਇਆ ਸਟਾਈਲ ਜਿਹਾ, ਡੱਬੇ ਬਣਾਏ ਆ।
ਡੱਬੇ।
ਤੇ ਹੁਣ ਬੋਲਟ ਨੂੰ ਚੱਕਦੇ ਆ। ਇਧਰ ਭਾਈ ਉਹਨਾਂ ਢਿੱਡ ਦਾ ਜ਼ਿਆਦਾ ਵੱਧ ਗਿਆ ਵਾ। ਠੀਕ ਆ। ਬਾਕੀ ਆਪਣਾ ਗੋਡਾ ਦੇਖ ਲਓ ਜੇ ਬੰਦਿਆਂ ਵਾ। ਠੀਕ ਆ।
ਬੋਲਟ ਫੋਨ ਨਹੀਂ ਚੁੱਕਦਾ।
ਲਾਈ ਜਾਂਦੇ ਭਰਾ।
ਹਾਂਜੀ,
ਭਰਾਵਾ ਕਿੱਥੇ ਰਹਿ ਗਿਆ, ਕਿੱਥੇ ਆ ਆਟਾ ਆ ਬੋਰੀਆਂ ਜਿਹੜਾ ਕਿੱਥੇ ਭੇਜਤਾ ਵਾ।
ਅੱਗੇ ਆਇਓ ਆਇਓ, ਵੇਖ ਲਿਆ ਤੁਹਾਨੂੰ।
ਉਹ ਖੜੇ।
ਆਹੋ,
ਤੈਨੂੰ ਦੱਸ ਸ਼ੂ ਵੇਖ ਲੋ ਕਿੱਡੇ ਖੜੱਪੇ ਚੜੇ ਆ।
ਓਹ ਉਹ ਸ਼ੂ
ਆ ਲੈ ਭੈਣ ਜਾ ਸਰਾ ਕੀਤਾ ਪਿਆ ਸਰਾ।
ਬੜੀ ਤਿਆਰੀ ਕੀਤੀ ਆ।
ਦੱਸ ਦੋ ਐਨਕਾਂ ਵੀ ਪਈਆਂ ਕਰੇ।
ਉਹ ਬੋਲਦਾ ਤੂੰ ਰਾਮੂ ਲੱਗਣ ਡਿਆ ਵਾਲ ਕਟਾ ਕੇ। ਉਹ ਕਿੱਦਾਂ ਦਾ ਬਣ ਗਿਆ ਤੂੰ ਸਿੱਕਾ ਜਿਹਾ
ਸੋਹਣਾ ਲੱਗਦਾ ਭਾਈ।
ਸਰਾ।
ਭਾਈ
ਬਹਿ ਜਾ ਯਾਰ।
ਚਲੋ ਚੱਲੀਏ, ਆ ਜਾਓ, ਬਹਿ ਜਾਓ।
ਮੋੜ ਲਾ ਭਾਈ ਆਪਾਂ।
ਸਪੈਸ਼ਲ ਬੋਲਟ ਨੂੰ ਚੱਕਣ ਆਏ ਘਰੋਂ ਕਬੱਡੀ ਦੇ ਅਨਮੋਲ ਹੀਰੇ ਨੂੰ।
ਉਹ ਬਹਿ ਗਏ। ਓਕੇ,
ਬਸ ਕਰਨਾ ਕੀ।
ਵਲੌਗ ਚ ਆ ਗਏ ਤੁਸੀਂ ਸਾਡੇ
ਓ ਬੱਲੇ,
ਭਾਜੀ। ਲੈ ਇੱਧਰ ਵਲੌਗ ਬਣਾਉਂਦਾ ਰਹਿ ਗਿਆ ਮੈਂ। ਪਹੁੰਚ ਗਏ ਤੁਸੀਂ ਵੀ ਆ ਗਏ।
ਪਹੁੰਚ ਗਏ ਅਸੀਂ ਆਪਣੇ ਭਰਾ ਮੇਜਰ ਕੋਲ।
ਆ ਗਏ ਅਸੀਂ ਵੀ ਅੱਜ ਆਏ ਆ।
ਪਰ ਬਹੁਤ ਗਰਮੀ ਬਹੁਤ ਇੱਥੇ ਨਾ ਤੇਰੀ ਵੀਡੀਓ ਰੰਗ ਕਾਲੇ ਪਏ ਨਾ।
ਉਹ ਡਰਾਤਾ ਹੀ।
ਕੀ ਕਹਿੰਦੇ? ਖਾਂਦੇ ਰੋਟੀ? ਰੋਟੀ ਆ ਜਾਓ। ਨਹੀਂ ਨਹੀਂ, ਤੁਹਾਨੂੰ ਪੁੱਛਦਾ ਮੈਂ। ਖਾ ਲਈ? ਕਿੱਦਾਂ ਭਾਜੀ?
ਦਾ ਭਾਈ
ਖਾ ਲਓ, ਖਾ ਲਓ, ਕੋਈ ਨਹੀਂ, ਖਾ ਲਓ ਰੋਟੀ, ਖਾ ਲਓ ਤੁਸੀਂ ਭਾਜੀ।
ਫੋਟੋ ਕਰਾਉਣੀ ਆ ਭਾਈ ਨਾਲ ਬਾਬਾ ਕਹਿਣ ਨੂੰ ਕਰਦੇ ਫਿਰਦੇ ਸੀ ਇਹ।
ਚਲੋ ਚਲੋ ਚਲੋ, ਫੋਟੋ ਕਰਾ ਲਓ।
ਹਾਂ, ਤੁਹਾਡੇ ਨਾਲ ਫੋਟੋ ਕਰਾਉਣੀ ਤੁਹਾਨੂੰ।
ਜਾਵੋ ਭਾਈ ਨਾ ਹੁਣ ਬਾਅਦ ਨਹੀਂ ਮੌਕਾ ਦੇਣਾ।
ਨਹੀਂ ਭਾਈ,
ਆਉਂਦੇ ਹੀ ਰੋਟੀ ਦਿਵਾਲੇ ਹੋ ਗਏ ਆ। ਲਓ ਜੀ, ਹੈਂ ਕਿੰਨੀ ਕੁ ਲੱਗੀ ਭੁੱਖ?
ਭੁੱਖ ਬਹੁਤ ਲੱਗੀ।
ਭਾਈ ਪਾਣੀ ਪੀ ਕੇ ਸਾਰ ਹੁੰਦੇ ਆ। ਕੀ ਕਰਦੇ ਇੱਥੇ?
ਅਸੀਂ ਤਾਂ ਸਾਡਾ ਛੋਟਾ ਵੀਰ ਆ ਰਿਹਾ ਵਾ ਜੋਤਾ ਮਹਿਮਦ ਵਾਲੀ, ਉਹਦੀ ਵੇਟ ਕਰ ਰਹੇ ਆ।
ਉਹ ਆ ਹੀ ਗਿਆ ਭਾਈ।
ਆ ਗਿਆ।
ਆ ਗਏ? ਉਹ
ਮੈਂ ਕਿਹਾ ਜੋਤਿਆ ਬੜੀ ਤੇਰੀ ਵਜ੍ਹਾ ਤੇ ਹੁਣੇ ਚੇਤੇ ਕਰਦੇ।
ਕਿੱਦਾਂ ਭਾਈ? ਉਹ ਫੜੀ ਕੀ ਲਿਆਉਂਦੇ ਆ?
ਉਹ ਭਰਾਵਾ ਤੂੰ ਨਾਲ ਅਸਲਾ ਵੀ ਲਈ ਆਉਣਾ।
ਇਹ ਚੀਜ਼ਾਂ ਦੂਰ ਰੱਖਿਆ ਕਰ ਭਰਾ ਮੇਰਾ।
ਬੱਲੇ ਬੱਲੇ, ਜੋਤੇ ਕਿੱਦਾਂ ਮੇਰਾ ਵੀਰ ਪਹੁੰਚ ਗਿਆ ਵਾ?
ਹੋਰ ਗੋਲੀ ਕਿਵੇਂ, ਠੀਕ ਠਾਕ?
ਉਹ ਕਿੱਥੇ ਭਾਈ ਉਹਦੇ ਬਾਕੀ ਬੰਦੇ ਬਾਹਰ ਚਲੇ ਗਿਆ ਤੇ ਇਕੱਲੇ ਰਹਿ ਗਏ?
ਭਾਈ ਗੱਲ ਰਹਿ ਗਏ।
ਕਿੱਦਾਂ ਗੱਲ ਕਰੂੰ ਇਕੱਲੇ ਹੁਣ? ਬੰਦੇ ਜ਼ਿਆਦੇ ਹੁਣ।
ਦੱਸੋ ਕੱਲੇ ਆਪਾਂ ਜਿਹੜਾ ਕੰਮ ਆ।
ਬੰਦੇ ਆਪਾਂ ਨਿਕਾ ਦੇਣੇ ਅੱਜ ਦੋ ਤਿੰਨ।
ਮੈਂ ਕਹਾਂ ਦੱਸੋ ਅਸੀਂ ਕੱਲਾ ਹੀ ਸਾਰਾ ਕੰਮ।
ਆਪਾਂ ਯੈਸ ਹੋਣੀ ਹੈ ਪੂਰੀ। ਇੱਕ ਵਾਰੀ ਕਹੋ ਸੀਤ ਲਹਿਰ, ਸੀਤ ਲਹਿਰ। ਕਿਉਂ ਮੁੰਡਿਆ?
ਸੀਤ ਲੈ
ਸੀਤ ਲਹਿਰ।
ਹਾਂ, ਹੁਣ ਆਪਾਂ ਯੈਸ ਪਾਉਣੀ।
ਉਹ ਬਰਾਂਡਾ ਵੀ ਆ ਗਿਆ ਨਾਲ।
ਆਸਾਂ ਦੀ ਮਨੀ ਬਰਾਂਡਾ ਆ ਗਈ।
ਸਣੀ ਮਣੀ ਬਰਾਂਡਾ, ਸਣੀ ਮਣੀ ਬਰਾਂਡਾ।
ਭਾਈ ਡਾਇਲੋਗ ਮਾਰ ਆਪਣਾ।
ਕਿੱਧਰ ਕੋ ਕਿੱਧਰ ਕੋ
ਕਿੱਧਰ ਕੋ ਕਿੱਧਰ ਕੋ।
ਚਲੋ
ਚਲੀਏ ਭਾਜੀ।
ਹੁਣ ਕਿਹੜੀ ਗੱਡੀ ਜਾਣਾ?
ਤੁਰ ਕੇ ਜਾਂਦੇ ਆ ਆ ਵੀ ਹੁਣ ਬੈਕ ਸਾਈਡ ਤੇ ਆ ਯਾਰ।
ਤੁਰ ਕੇ ਤੁਰ ਕੇ ਉਹ ਤੇਰੇ ਪੱਟੇ ਪਾਏ।
ਆ ਵੇਖ ਲੈ, ਇਹ ਕਹਿੰਦਾ ਵੀ ਠੀਕ ਨਾ ਹੋਵੇ ਵੀ ਇਹ ਪੱਕਾ ਹੀ ਮੰਜੇ ਤੇ ਪੈ ਜਾਵੇ।
ਨਹੀਂ,
ਕਹਿੰਦਾ ਤੁਰ ਕੇ
ਉਹ ਨਾਲ ਉੱਥੇ ਗੱਡੀ ਨਹੀਂ ਲੱਗਣੀ ਕਹਿੰਦਾ ਯਾਰ ਫੇਰ।
ਤੁਰ ਕੇ ਮਾੜਾ ਮਾੜਾ ਨਾਲੇ ਵਾਰਮ ਅਪ ਜਿਹਾ ਉੱਥੇ ਗੱਡੀ ਨਹੀਂ ਲੱਗਣੀ
ਕਿੰਨੀ ਕੁ ਦੂਰ ਆ?
ਆਹ ਵੀ ਨਾਲ ਹੀ ਬੈਕ ਸਾਈਡ।
ਆ, ਨਾਲ ਹੀ ਆ, ਬੈਕ ਸਾਈਡ ਤੇ ਆ।
ਨਹੀਂ ਜ਼ਿਆਦਾ ਭਾਈ।
ਨਹੀਂ,
ਨਿੱਕ ਬੇਕਰ ਯਾਰ।
ਚੱਲ ਫੇਰ ਭਾਰ ਮੋੜ ਲੈਨੇ ਆ।
ਬੈਕ ਨਿੱਕ ਬੇਕਰ ਜਾਣਾ।
ਆਪ ਸਾਡਾ ਸਮਾਨ ਇੱਥੇ ਹੀ ਆ ਭਾਈ, ਸਾਡਾ ਸਮਾਨ ਹੈ।
ਬਾਹਰ ਆਡਾ ਜਿਹੜਾ ਕੰਮ
ਐਨ ਹੋ ਜਾ ਭਾਈ।
ਭਰਾਵਾ, ਮੇਰਾ ਬੈਗ ਵੀ ਖਾਲੀ।
ਵੀ ਹੈ ਵੀ ਗੱਲ ਹੀ ਆ। ਸਮਾਨ ਕਿੱਥੇ ਦੀ ਆਏ ਵੇ?
ਉਹ ਜਵੈਲਰ ਨੂੰ ਦੇ ਕੇ ਆਇਆ, ਰਾਮ ਜਵੈਲਰ।
ਠੀਕ ਆ
ਓਕੇ, ਉਹ ਹੁਣ ਤੁਰ ਕੇ ਜਾਣਾ।
ਸੋਹਣਾ ਤੈਨੂੰ ਛੇੜਦੇ।
ਅੱਜ ਗੱਡੀ ਲੈ ਕੇ
ਆਹੋ,
ਸਾਲਿਆ, ਹੁੰਦੀ ਯਾਰੀ ਦੱਸੀ ਗਧੇੜੇ ਕਹਿੰਦਾ ਕਨੇੜੇ ਚੱਕ ਕੇ ਲੈ ਜਾ।
ਦੂਜੇ ਤੇ ਚੜ ਜਾ।
ਏਦਾਂ ਕਰਦਾ, ਗੱਡੀ ਮੈਂ ਆਪ ਹੀ ਲਾ ਲੂੰਗਾ ਤੇ ਗੱਡੀ ਚੱਲਦੇ ਆ।
ਚਲੋ
ਚਲਾ ਜਾ ਜਾ ਮੋੜ ਜਾ।
ਆ ਗੱਡੀ ਲੈ ਕੇ ਆ। ਆਜੋ।
ਸਾਜੇ ਦਾ ਉਹ ਜਾ। ਠੀਕ ਹੈ ਹੋਰ ਹਾਂ
ਆ ਗਏ, ਆ ਗਏ ਭਾਜੀ ਜੀ।
ਚਲੋ ਜੀ, ਸਾਰੇ ਔਖੇ ਹੋ ਕੇ ਬਹਿ ਗਏ ਆ।
ਚਲੋ ਜੀ।
ਇਹ ਆਪਾਂ ਵਿਆਹ ਨਹੀਂ ਹੁੰਦੇ ਨਾ।
ਤੇ
ਸਿੰਪਲ ਚੱਲਦਾ ਪਿਆ।
ਉਹਨਾਂ ਨੇ ਕਹੀ ਸੈਂਪਲ ਦੋ ਤਿੰਨ ਪਲੇਟਾਂ ਦੇ ਦਿਓ।
ਜੋ ਤੇ ਦਿਓ ਆਰਡਰ ਫਿਰ
ਕੀ ਭਾਈ ਦੇਣਾ? ਕਾਫੀ ਪੀਣੀ ਹੈ?
ਮੇਰੀ ਪੁੱਠੀ ਕਰੇ ਕੋਈ
ਚਲੋ, ਸਾਰਿਆਂ ਨੇ ਕਾਫੀ ਪੀਣੀ ਮਿਲੇ ਹਨਾ।
ਗਰਮੀ ਬਾਈ ਸਾਰਿਆਂ ਨੇ। ਤੁਸੀਂ ਓਏ
ਇਹ ਸਾਰੇ ਸਤਿ ਸ੍ਰੀ ਅਕਾਲ ਮੇਰੇ ਵੀਰਾਂ ਭਰਾਵਾਂ ਨੂੰ।
ਓਏ ਇੱਧਰ ਰੋਨਾਲਡੋ ਵਾਂਗੂ ਮੈਨੂੰ ਤੇ ਬੈਨ ਕੀਤਾ ਪਿਆ ਭਰਾਵਾ YouTube ਨੇ।
ਆ ਆ ਆ ਆ ਉਹ ਨਹੀਂ ਨਹੀਂ, ਆ ਮੇਰਾ ਆ ਮੇਰਾ ਚੈਨਲ ਆ, ਸਾਰੇ ਮੇਰੇ ਫੋਲੋ ਕਰੋ ਛੇਤੀ ਜਾ ਕੇ।
ਕੋਸ਼ਿਸ਼ ਨਾ ਕਰੋ ਇਹਨੂੰ।
ਨਹੀਂ ਨਹੀਂ ਨਹੀਂ, ਪਾਓ ਮੇਰਾ ਵੀਰ।
ਬਲਾਰ ਕਰਦੀ।
ਨਹੀਂ ਨਹੀਂ, ਇੱਧਰ ਰੋਨਾਲਡੋ ਹੋਰੀ ਬੈਠੇ ਆ, ਇਹਦੇ YouTube block ਕੀਤੀ ਪਈ ਆ।
ਬਲੌਗ ਹੀ ਕੀਤੀ ਹੋਈ।
ਇਹ ਉਹ ਸਿਆਲ ਆ ਗਿਆ ਬੰਦਾ ਹੈ ਰੋਨਾਲਡੋ ਭਾਜੀ।
ਤੇ ਕਿਹੜਾ
ਹਾਂ,
ਆ ਸੈਂਪਲ ਮਕਾਉਣ ਨੂੰ ਮਿੰਟ ਲਾਇਆ ਇੱਕ।
ਮਕਾਨ ਨੂੰ
ਇਹ ਦੰਦਾਂ 'ਚ ਮਾਰਨ ਨੂੰ ਟਿੱਕੇ ਰੱਖ ਲੈਨੇ ਹੁਣ।
ਇਹ ਵੀ ਕੰਮ ਆਉਂਦੇ ਭਾਈ, ਦਾੜਾ ਦੁੜਾ ਚ ਮਾਰਦੇ।
ਨਹੀਂ, ਇਹ ਦਾੜੀ ਦੱਸ ਹੈ, ਇਹ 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 ਇਹਦੇ ਡੈਡੀ ਦਾ ਸਟਾਈਲ ਆ ਕੀਪੇ ਦਾ।
ਆ ਦਾੜੀ ਹੱਥ।
ਇਹ ਭਾਈ ਢੰਡੋ ਵਾਲੀਆ ਕਹਿਣਾ ਵਾ, ਢੰਡੋ ਵਾਲੀਆ
ਕਿਹੜਾ ਕਿਹੜਾ ਢਿੱਡ ਵਾਲੀ ਆ?
ਕੀਪਾ ਟੰਡ ਵਾਲੀ ਆ, ਇਹਦਾ ਬਾਪੂ ਆ,
ਢੰਡੋ ਵਾਲੀਆ।
ਅੱਛਾ
ਜਾਫੀ ਰਿਹਾ ਪਹਿਲਾਂ, ਥੋੜੀ ਲੱਤ ਤੇ ਸੱਟ ਲੱਗ ਗਈ, ਉਹਦੇ ਕਰਕੇ ਪਿੱਛੇ ਹਟਿਆ, ਨਹੀਂ ਤੇ ਇਹਦੇ ਨਾਲ ਤਕੜਾ
ਨਹੀਂ ਪਰ ਭਾਈ
ਭਾਜੀ ਇਹ ਮੈਂ ਵਾਲੀ ਇਹਦੇ ਡੈਡੀ ਹੋਣੇ ਤਾਂ ਮੇਰੇ ਡੈਡੀ ਨੇ ਇਕੱਠੇ ਹੀ ਖੇਡਦੇ ਰਹੇ ਆ।
ਅੱਛਾ
ਭਾਈ
ਆਹੋ, ਆਹ ਮੈਂ ਦੁਨੀਆ ਤੇ ਚੱਲਦਾ।
ਦੂਰੋਂ ਦੇਖਦਾ।
ਬਾਈ। ਇਹ ਮਤਲਬ ਕਿ ਜਿੰਨੀਆਂ ਵੀ ਕੁੜੀਆਂ ਇਹ ਬਲੌਗ ਦੇਖਦੀਆਂ ਪਈਆਂ ਨਾ, ਉਹ ਬੁਲਟ ਨਾਲ ਸੰਪਰਕ ਕਰ ਲੋ, ਇਹ ਮਰਦਾ ਹੀ ਜਾਂਦਾ,
ਉਹ ਓਏ ਆ ਦੇਖੋ, ਓ ਯਾ ਭਰਾਵਾ, ਆ ਕਿਹੜੀ ਗੱਲ ਕਰੀ ਜਾਂਦਾ ਵਾ।
ਕੋਈ ਇਹਦੇ ਪੱਲੇ ਪੈ ਜਾਓ
ਨਹੀਂ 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 ਨਹੀਂ, ਇਹ ਭਾਈ ਜੋਤੇ ਭਾਈ ਨਾਲ ਕਨੈਕਟ ਕਰੋ।
ਇਹ ਘਰ ਦਾ ਐਡਰੈਸ ਦੱਸ ਦਿਓ, ਆ ਜੂਗੀ।
ਨਹੀਂ ਨਹੀਂ, ਇਹ ਵੱਡਿਆਂ ਜਿਹੜੇ ਵੱਡਿਆਂ ਦੇ ਵੱਡੇ ਆ, ਇਹ ਤੇ ਛੋਟੇ ਆ ਜੇ।
ਹੈ। ਜਦੋਂ ਮਤਲਬ ਇੱਕ ਉੱਚੇ ਤੋਂ ਖੀਰਾ ਵਾਲੀ ਨੂੰ ਜਾਈਦਾ, ਰਸਤੇ ਵਿੱਚ ਇੱਕ ਆਉਂਦਾ ਹੈ ਦੂਜਾ
ਉਹ ਉੱਥੇ ਮੇਰੀ ਸੁੱਖ ਭਾਈ ਕੀ ਕਰਦਾ
ਭਾਈ
ਬਰਫ਼ ਦਾ ਕਾਰਖਾਨਾ, ਉਹਦੇ ਲਾਗੋਂ ਦੀ ਰਾਹ ਜਾਂਦਾ ਇਹਦੇ ਘਰ ਨੂੰ।
ਯਾਰ, ਕੋਈ
ਸਾਰੀਆਂ ਕੁੜੀਆਂ ਇਹਦੇ ਘਰੇ ਬਹੁਤ ਜਾ ਕੇ ਇਹਨੂੰ ਅੱਗ ਲੱਗੇ।
ਆ ਜਿਓ ਕੱਲੀ ਕੱਲੀ।
ਅੱਛਾ, ਇੱਕ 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 ਇਹਦੀ ਹੋਰ ਖਾਸੀਅਤ ਗੱਲ ਦੱਸਦੇ ਆ। ਜਦੋਂ ਇਹ ਕਬੱਡੀ ਨਹੀਂ ਖੇਡਦਾ ਸੀ, ਉੱਥੇ ਮਿੱਟੀ ਵਾਲਾ ਸੜਕ ਰੋਡ ਹੁੰਦਾ ਸੀ।
ਹਾਂਜੀ
ਫਿਰ ਜਦੋਂ ਮਾੜਾ ਮੋਟਾ ਖੇਡਣ ਲੱਗ ਪਿਆ, ਫਿਰ ਇੱਟਾਂ ਲੱਗੀਆਂ।
ਹਾਂਜੀ
ਫਿਰ ਜਦੋਂ ਥੋੜਾ ਚੰਗਾ ਹੋ ਗਿਆ, ਇੰਗਲੈਂਡ ਖੇਡਿਆ, ਉਦੋਂ ਬਜਰੀ ਪੈ ਗਈ।
ਹਾਂਜੀ।
ਜਦੋਂ ਕੈਨੇਡਾ ਖੇਡਣਾ ਟੌਪ ਦਾ, ਹੁਣ ਤਾਂ ਸੜਕ ਬਣ ਗਈ ਆ। ਇੰਨਾ ਪ੍ਰਸਿੱਧ ਖਿਡਾਰੀ ਬਣ ਗਿਆ ਇਲਾਕੇ ਦਾ।
ਕੀ ਗੱਲ ਰਵੇ ਸਤਾਈ ਸੌ ਫੋਲੋਵਰ ਆਪਣਾ।
ਚੱਲ।
ਕਹਿੰਦੇ ਕਹਿੰਦੇ ਦੋ ਪੁਆਇੰਟ ਸੱਤ ਲਿਖਿਆ, ਮੈਨੂੰ ਕਹਿੰਦੇ ਸਤਾਈ ਹਜ਼ਾਰ ਫੋਲੋਵਰ ਆ, ਮੈਂ ਕਿਹਾ ਸਤਾਈ ਸੌ ਆ।
ਬੋਲਾ ਸਤਾਈ ਹਜ਼ਾਰ ਤੇਰਾ ਆਉਣ ਵਾਲੇ ਦਸ ਸਾਲਾਂ ਚ ਵੀ ਨਹੀਂ ਹੋਣਾ। ਜਿਹੜੇ ਨਾਲ ਵਾਲ ਵੁਲ ਕਟਾਉਣ ਡਿਆ, ਤੈਨੂੰ ਇੱਧਰ ਰਲਣਾ ਪੈਣਾ ਜਲੰਧਰ ਵਾਲੇ ਨਾਲ।
ਇਹ ਜਿੱਦਾਂ ਮੈਂ
ਜੇ ਤੂੰ ਚੰਗਾ ਚਾਹੁੰਦਾ, ਤਰੱਕੀ ਕਰਨੀ ਆ, ਮੈਡ ਸੰਧੂ ਨਾਲ ਯਾਰੀ ਪਾ।
ਮੈਂ ਭਾਈ ਦੁਨੀਆ ਤੋਂ ਵੱਖ ਚੱਲਦਾ।
ਉਹ ਵੀ ਦੁਨੀਆ ਦਾ ਬਾਕੀ ਚੱਲਦਾ।
ਨਹੀਂ, ਉਹ ਚੱਲੀ ਜਾਵੇ ਇਦਾਂ, ਆਪਾਂ ਇੱਕੋ ਸਟਾਈਲ ਨਹੀਂ ਮੈਂ ਰੱਖਦਾ।
ਉਹ ਮੈਡ ਸੀ ਤੁਸੀਂ ਇੱਕ ਉਹ ਦੂਜਾ ਵੀ ਹੈਗਾ ਵਾ, ਉਹ ਜਿਹੜਾ ਡਾਂਸ ਕਰਦਾ ਵਾ, ਉਹ ਕੀ ਉਹਦਾ ਨਾਂ, ਨੱਚਦਾ ਰਾਮਗੜੀਆ।
ਉਹ ਗਿਆਨੀ, ਹਾਂ, ਰਾਮਗੜੀਆ।
ਕਿਹੜਾ?
ਆ ਬੱਲੂ ਰਾਮਗੜੀ ਨਾਲ ਚੱਲ।
ਰਾਮਗੜੀਆ ਜਿਹੜਾ
ਮੈਨੂੰ ਨਹੀਂ ਪਤਾ ਉਹਦੇ ਬਾਰੇ।
ਨਹੀਂ
ਠੁਮਕੇ ਲਾਉਣੇ ਦੱਸ ਦੇਣੇ ਉਹਨੇ।
ਇਹ ਭਰਾਵਾ, ਇਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਕਰੋ।
ਨਹੀਂ ਨਹੀਂ, ਇਹਦੀ ਉਹ ਸਟੋਰੀ ਨਹੀਂ ਸੀ ਜਿਹੜੇ ਇੰਗਲੈਂਡ ਪਹਿਲੇ ਦਿਨ ਗਏ ਸੀ।
ਉਹ ਭਾਈ ਆ ਭਰਾਵਾ,
ਜਦੋਂ ਪਾਰਕ ਚਲ ਗਏ।
ਉਹ ਮੈਂ
ਮੇਰੀ ਐਵੇਂ ਗੱਲ ਬਣਾਤੀ ਭਾਈ ਯਾਰ।
ਦੂਜਾ ਦੂਜਾ ਕਰ ਲਗਾ।
ਕੀ ਹੋ ਗਿਆ, ਬੁਲਟ ਦੱਸ ਦੇ।
ਉਹ ਭਾਈ ਉਹ ਸੈਂਪਲ ਉਹ ਕੁੜੀਆਂ ਨੂੰ ਦੇਈ ਜਾਂਦੇ ਆ।
ਦੇਖੀ ਬੋਲਦਾ ਪਿਆ
ਜਾਵਾ ਫੇ
ਉਹ ਬਸ
ਉਹ ਸੈਂਪਲ ਚੈੱਕ ਕਰਨਾ ਗਿਆ, ਸੈਂਪਲ ਚੈੱਕ ਕੀਤਾ, ਇੱਧਰ ਵੇਖ, ਦਿਖਾ ਮੜਿਆ।
ਇੱਕ ਭਾਈ ਦੀ ਜਿਹੜੀ ਆ ਆਹ ਜਿਹੜੀ ਨਾ ਆ ਲੈ ਆ ਗਿਆ ਸੈਂਪਲ, ਰੱਖ ਦੇ ਮੇਰਾ ਬਈ, ਰੱਖ
ਭਾਈ ਦੀ, ਹਾਂ।
ਭਾਈ ਇੱਕ ਇੱਕ ਆਉਣਾ ਵੀ ਸਾਰਿਆਂ ਨੂੰ।
ਪਲੇਟ ਪਲੇਟ ਰੱਖ। ਹਾਂਜੀ, ਸਾਰੇ ਰੱਖ ਦੇ।
ਹਾਂ
ਤੇ ਮੇਰੀ ਗੱਲ ਸੁਣ, ਜ਼ਿਆਦਾ ਸੈਂਪਲ ਚੈੱਕ ਕਰਾਉਣਾ, ਹੋਰ ਲੈ ਪਲੇਟ ਇੱਕ, ਅਸੀਂ ਬੈਠੇ ਤੇ।
ਆ ਜਾਓ, ਮੈਂ ਤੁਹਾਨੂੰ ਪੀ ਲਈਏ, ਚਲੀਏ।
ਚਲਿਏ।
એનર્ਜੀ ਆ ਗਈ ਆ।
ਉਹ ਕੀ ਚੱਕੀ ਜਾਂਦੇ ਆ? ਆਜੋ। ਸਹੀ ਆ, ਓਕੇ ਆ।
ਓਕੇ ਆਈ, ਓਕੇ।
ਅਸੀਂ ਜਲੰਧਰ।
ਉਹ ਮੁਸਲਮਾਨ ਲੱਗਦਾ।
ਉਹ ਭਾਈ ਤੈਨੂੰ ਬੁਲਾਉਂਦੇ ਵੇ।
ਮੇਰੀ ਸੁਣ, ਮੈਂ ਤਾਂ ਆਪ ਇਹਨਾਂ ਪੱਲਿਓਂ ਪੀਤੀ ਆ, ਤੂੰ ਮੇਰੇ ਤੋਂ ਨਾ ਮੰਗ।
ਹਾਂਜੀ, ਗੂਗਲ ਪੇ।
ਕੀ ਅਜੇ ਗੂਗਲ ਪੇ ਕਰ ਦਿੰਦੇ ਆ।
ਚੱਲ।
ਹਲ
ਲੈ ਕੇ ਚੱਲ।
ਤੁਹਾਡਾ ਬੱਗ ਕਿੱਥੇ ਆ?
ਸਾਡੇ ਨਾਲ ਦੇ ਸਾਥੀ ਚੱਲ ਗਏ ਤੁਰ ਕੇ, ਉਹ ਕਹਿੰਦੇ ਤੁਰ ਕੇ ਜਾਣਾ। ਉਹ ਮੇਰੀ ਐਨਕ ਕਿੱਥੇ ਆ?
ਐਨਕਾਂ ਭਾਈ ਤੁਹਾਡੀ ਡੱਬੀ 'ਚ ਪਾ ਕੇ ਰੱਖਤੀਆਂ।
ਆਪਣੀਆਂ ਭੈਣ ਚ ਗੱਲ ਚ ਪਾ ਲਾ।
ਉਹ ਕਿੱਧਰ ਗਏ ਆ?
ਉਹਨਾਂ ਨੂੰ ਲੱਭਣ ਲੱਗੇ ਆ, ਤੁਰ ਕੇ ਵਲ ਗਏ ਭਰਾਵਾ ਸਾਡੇ ਨਾਲ ਗੁੱਸੇ ਹੋ ਗਏ।
ਲੈ
ਇੱਕ ਕਿੱਧਰ ਜਾਂਦੇ? ਉਹ ਜਾਂਦੇ ਈ।
ਇੱਧਰ ਗਾਲਾਂ ਖਾਵਾਂਗੇ ਵਨ ਵੇ।
ਇੱਥੇ ਨਹੀਂ, ਇੱਧਰ ਥੋੜੀ ਗਏ ਆ।
ਤੇ ਕਹਾਂ ਗਏ ਆ?
ਕਹਾਂ ਗਏ? ਬਿਹਾਰ ਕੋ ਗਏ ਆ। ਉਹਨਾਂ ਦਾ ਪਹੁੰਚ ਗਏ ਘਰੇ ਤਰੀਆਂ ਵਾਲੀ।
ਹਾਂਜੀ,
ਉਹ ਸਾਡੇ ਨਾਲ ਦੇ ਜਾਂਦੇ ਈ।
ਉਹ ਪਹਿਲਾਂ ਹੀ ਪਹੁੰਚ ਗਏ ਆ।
ਇਹ ਵੇਖਦੇ ਨੀ ਗਏ, ਉਹ ਤੁਰ ਜਾਂਦੇ ਈ।
ਹਾਂ
ਬੋਲਦਾ ਕਰ ਕਰ
ਅਸੀਂ ਪਹਿਲਾਂ ਅਸੀਂ ਪਹਿਲਾਂ ਆਏ ਵੀ।
ਆ ਵੇ ਡਾਂਸ ਆ ਵੇ ਪੂਰਾ ਬਣਦਾ ਵਾ ਸੰਧੂ।
ਚਲੋ ਉਤਰਿਓ, ਮੈਟ ਸੰਧੂ ਉਤਰਿਓ ਗੱਡੀਆਂ
ਉਹ ਭਾਜੀ ਆ ਵੇ, ਓਏ ਆ ਵੇ ਭਾਈ ਯਾਰ।
ਇਹ ਇੱਕ ਕਬੱਡੀ ਦਾ ਮਤਲਬ ਇਹ ਦੁਆਬੇ ਦਾ ਨਾਂ ਰੋਸ਼ਨ ਕਰੂਗਾ।
ਉਹ ਨਹੀਂ ਬਈ ਭਾਈ ਯਾਰ,
ਭਾਜੀ।
ਪੱਕੀ ਗੱਲ
ਇਹਨੂੰ ਅੱਜ ਤੋਂ ਕਿਤਾਬ ਦਿੱਤਾ ਜਾਂਦਾ ਹੈ ਮੈਡ ਸੰਧੂ।
ਕਰਾਂ ਕਰਾਂਗੇ ਕਬੱਡੀ ਵਿੱਚ ਕਰਾਂਗੇ,
ਆ। ਹੋਰ ਰੱਬਾ ਕਿਤਾਬ ਦੇਤਾ ਅੱਜ ਤਾਂ।
ਅੱਜ ਤੋਂ ਕਿਤਾਬ ਇਹਦਾ ਨਾਂ ਬੋਲਿਆ ਜਾਊ।
ਉਹ ਕਰਾਂਗੇ ਕਬੱਡੀ ਵਿੱਚ ਕਰਾਂਗੇ।
ਚਲੋ ਬਾਈ, ਦੋ ਇੰਟਰੋ ਵਲੌਗ ਦੀ, ਤੁਹਾਡਾ ਨਵਾਂ ਵਲੌਗ।
ਮੇਰੇ ਨਹੀਂ, ਆਪਾਂ YouTube ਭਾਰ ਨਹੀਂ ਚੱਲਦੀ ਸਾਨੂੰ।
ਉਹ ਇੱਕੋ ਹੀ ਆ ਸਾਡਾ ਇਕੱਠੇ ਅਫੀਸ਼ੀਅਲ ਬੁਲਟ ਖੀਰਾਂ ਵਾਲੀ।
ਐ ਕਹੋ ਅਸੀਂ
ਕਿੰਨੀਆਂ ਦਾ ਕਿੰਨੀਆਂ ਕਰ
ਜੇ
ਨਹੀਂ, ਇਹ ਧੱਕੇ ਨਾਲ ਇਹ ਧੱਕੇ ਨਾਲ ਆਪਣੀ ਪ੍ਰਮੋਸ਼ਨ ਕਰਨਾ ਚਾਹੁੰਦਾ।
ਲੋ?
ਇਹ ਇੱਕ ਮਿੰਟ, ਇੱਕ ਮਿੰਟ, ਅਫੀਸ਼ੀਅਲ ਦਾ ਮਤਲਬ ਦੱਸ ਕੀ ਆ?
ਮਤਲਬ
ਅਫੀਸ਼ੀਅਲ ਮਤਲਬ ਕਿ ਵਧੀਆ ਖਿਡਾਰੀ।
ਨਹੀਂ ਨਹੀਂ, ਉਹ ਸਪੈਲਿੰਗ ਪੁੱਛੋ।
ਚੱਲ।
O double F I S
ਹਾਂਜੀ ਹਾਂਜੀ। ਨਹੀਂ, ਐਸ ਨਹੀਂ।
ਐਸ ਕਿਦਾਂ ਗਈ?
ਹੈ ਸੀ।
ਹਾਂ,
ਰੋਜਾ ਗਿਵਦਾ
ਅੱਗੇ ਦੇਖ,
ਵੇਟ ਕਰਦਾ ਬੈਠ ਕੇ।
ਬੁਲਟ ਖੀਰਾਲੀ ਦੀ ਦੱਸ ਦੇ, ਖੀਰਾਲੀ ਦੀ ਸਪੈਲਿੰਗ, ਖੀਰਾਲੀ ਦੀ
ਖੀਰ ਵਾਲੀ ਸਪੈਲਿੰਗ, ਖੀਰ ਵਾਲੀ ਸਪੈਲਿੰਗ।
ਮੇਰਾ ਖੀਰਾਂ ਵਾਲੀ ਪਿੰਡ ਹੀ ਨਹੀਂ ਹੈ ਤੇ ਮੇਰਾ ਮੇਰਾ ਉੱਚਾ
ਕਿਹੜਾ ਵਾ?
ਉਹ ਤਾਂ ਸੌਖੇ ਆ।
U C H B A T ਬੇ।
ਬੀਏਡੀ।
ਇੱਥੇ ਆਬਜੈਕਸ਼ਨ ਲੱਗਿਆ ਕਰਨਾ ਹੁਣ।
ਉਹ ਲਾ ਦੋ ਯਾਰ, ਆਬਜੈਕਸ਼ਨ ਲਾ ਦੋ।
ਤੇ ਫਿਰ ਤੂੰ ਆਪਣੇ ਪਿੰਡ ਦੀ ਟੀਮ ਬਣਾ ਫੇ, ਜਦੋਂ ਦੱਸੀ ਜਾਂਦਾ ਵੀ ਮੇਰਾ ਪਿੰਡ ਉਹ ਆ, ਤੂੰ ਆਪਣੇ ਪਿੰਡ ਦੀ ਟੀਮ ਬਣਾ।
ਨਹੀਂ ਨਹੀਂ, ਉਹ ਲੈ ਦੱਸ, ਇਹ ਪਿੰਡ ਦੇ ਇਹ ਪਿੰਡ ਦੇ ਪੰਜ ਸੱਤ ਪਲੇਅਰ ਇਹਨਾਂ ਆਪਸ ਵਿੱਚ ਲੜ ਲੜ ਮਰ ਜਾਣਾ। ਇੱਕ ਮੈਂ ਫੋਟੋ ਵੇਖੀ, ਮੈਂ ਤੁਹਾਨੂੰ ਦਿਖਾਉਣਾ, ਮੈਂ ਸੇਵ ਕੀਤੀ ਉਦੋਂ ਨਾ, ਤੁਸੀਂ ਸ਼ਾਇਦ ਤੁਹਾਨੂੰ ਦਿਖਾਉਣਾ।
ਹਾਂ ਆਹ ਹਾਂ,
ਆ ਮਗਰ ਖੜਾ ਪਿਆ,
ਦਿਖਾ ਦਿਓ ਇੱਧਰ ਵੀ।
ਆਹ ਦੇਖ ਲਾ, ਆ ਦੋ ਹਜ਼ਾਰ ਸੋਲਾਂ ਦੀ ਫੋਟੋ ਆ, ਭਾਈ
ਪੁਰਾਣੀ ਫੋਟੋ ਅੱਜ।
ਹਾਂਜੀ ਹਾਂਜੀ।
ਹੋਰਾਂ ਨੇ ਮੋਟਰਸਾਈਕਲ ਦਿੱਤਿਆ ਸੀ, ਆ ਮਗਰ ਵੇਲਾ ਖੜਾ ਪਿਆ ਮੈਂ।
ਅੱਛਾ ਜੀ,
ਵੇਖ ਕੇ ਆਈਏ ਭਾਈ ਵੈਸੇ ਦਾ ਮੈਂ
ਦੇਖ ਲੈ ਕਿੱਡੀ ਘੈਂਟ ਏ, ਇਹ ਚੇਤਾ ਆਇਆ। ਫਿਰ ਮੈਂ ਇਹ ਕੱਢਿਆ ਟੂਰਨਾਮੈਂਟ, ਫਿਰ ਉੱਥੋਂ ਫੋਟੋ ਲੱਭੀਆਂ ਮੈਂ ਆਪਣੀਆਂ।
ਉਹ ਆ ਨਾ ਕਿਤੇ।
ਬੁਲਟ ਦੀ ਉਹ ਲੈਣ ਭਾਈ ਜ਼ਰੂਰ ਭਾਈ, ਠੀਕ ਆ। ਉਹ ਕੁੜੀ ਜਿ ਚ ਕਿਹਾ ਵਾ, ਮਤਲਬ ਕਿ ਜਿਹੜੀਆਂ ਆਲ ਵਰਲਡ ਪੰਜਾਬ ਦੀਆਂ ਕੁੜੀਆਂ ਬੁਲਟ ਨਾਲ ਸੰਪਰਕ ਕਰ ਸਕਦੀਆਂ ਜਦੋਂ ਮਰਜ਼ੀ, ਠੀਕ ਆ।
ਓਕੇ। ਐਡਰੈਸ ਵੀ ਦੱਸਤਾ ਆਪਾਂ।
ਐਡਾ ਸੋਹਣਾ ਸੁਨੱਖਾ ਨੌਜਵਾਨ ਗੱਭਰੂ ਆ।
ਹਾਂ, ਮਤਲਬ ਕਿ ਸਿੰਗਲ ਆ ਇਹ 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 ਕੋਈ ਇਹ ਹੁਣ
ਮੈਂ ਸਿੰਗਲ ਵੀ ਆ, ਮੈਂ ਵਰਜਨ ਵੀ ਆ।
ਵਰਜਨ।
ਇਹ ਇਹ ਵਿਆਹ
ਚੱਲ ਇੱਕ ਮਿੰਟ ਰੁਕ ਜਾ, ਤੂੰ ਆਪਣੇ ਬਾਰੇ ਦੱਸ ਕੀ ਚਾਹੁੰਦਾ ਕੀ?
ਮੈਂ ਇਹੀ ਚਾਹੁੰਦਾ ਵਾਂ ਜੋ ਲੋਕੀ ਕਰਦੇ ਮੈਂ ਉਹਨਾਂ ਤੋਂ ਅਲੱਗ ਕਰਨਾ। ਮੈਂ ਵੇਖੋ ਆਪਣੀ ਸ਼ੇਵ ਕਰਾਇਆ।
ਪਰ ਵੇਖੀ ਆਪਣੀ ਸਾਹ ਸੰਗ ਦੀ ਉੱਪਰੋਂ ਵੀ ਦੇਖਦਾ ਹੋਵੇ।
ਲਿਆਉਣੇ ਪੈਣੇ ਆ ਸਾਧੂ ਸਿੰਘ।
ਚਲੋ ਜੀ, ਬਾਅਦ 'ਚ ਤੁਹਾਨੂੰ ਮਿਲਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਜਦੋਂ ਜਦੋਂ ਬੰਦ ਕਰਨਾ ਨਾ, ਇਦਾਂ ਕਰਿਆ ਕਰ।
ਓ ਲੈ ਚੱਲੇ ਤੇ ਕਿਤੇ ਨਹੀਂ, ਹੁਣ ਕਿੱਥੇ ਆ ਗਏ ਆ?
ਭਰਾਵਾ ਕੀ ਕਰੀ ਅੱਜ ਐ ਜਦੋਂ ਤੋਂ ਇੱਧਰ ਨਾੜਾਂ ਚੜ ਗਈਆਂ ਵਾ, ਬੰਦੇ ਆਕੜ ਗਏ ਆ।
ਹੁਣ ਕਿੱਥੇ ਆ ਗਏ?
ਹੁਣ ਭਰਾਵਾ ਡਾਕਟਰ ਤੋਂ ਲਿਆਂਦਾ ਆ।
ਇਹ ਇੱਕਦਮ ਨਾੜ ਚੜ ਗਏ।
ਹੋਰ ਉਹਦੇ
ਇਹ ਕੀ ਕਰਨ ਦੇ?
ਡਰਾਮੇ ਕਰਦਾ, ਐਨਕਾਂ ਲਾ ਕੇ ਦੇ ਤੇਰਾ।
ਐਕਸਰਸਾਈਜ਼ ਤੇ ਚੇਤਾ ਆ ਗਿਆ ਹੁਣ।
ਹੁਣ ਚੇਤਾ ਆ ਗਈ ਬੱਤੀ ਦਾ ਡੱਬ ਚ ਕੀ।
ਘਰੇ ਕਦੀ ਬਣਾਇਆ ਨਹੀਂਗਾ।
ਆ ਆ ਵੀ ਭਲਵਾਨ ਲਿਆ ਵਿੱਚ ਆਵੇ, ਭਲਵਾਨ ਕਾਇਆ ਵੀ ਵੱਡਾ ਮੱਲਵਾ ਵੀ ਲਿਆ ਵਿੱਚ।
ਬਹਿ ਜਾਓ। ਆ ਲਓ ਭਾਈ ਨੇ ਲਈ ਕਿੱਦਾਂ ਭਾਈ?
ਹਾਂਜੀ, ਕਿੱਦਾਂ ਭਾਜੀ? ਠੀਕ ਠਾਕ ਆ?
ਠੀਕ ਹੈ ਲੱਗਣ
ਹਾਂ ਭਾਜੀ, ਫਰਕ ਆ। ਤੁਹਾਡੇ ਕਿੱਦਾਂ?
ਆਹ ਨਿਬੜ ਗਿਆ ਭਾਈ, ਹੋ ਗਿਆ ਇੱਥੇ ਕੰਮ,
ਹੋ ਗਿਆ ਭਰਾਵਾ, ਉਹ ਧੌਣ ਮਾਰੀ ਲੱਗੀ ਦੇਖਣ ਦਾ ਸਾਡਾ ਤੇ ਬੜਾ ਬੜਾ ਵੱਡਾ ਨੁਕਸਾਨ ਹੋ ਗਿਆ ਇਹ।
ਹੋ ਗਿਆ ਸਹੀ? ਪਤਾ ਨਹੀਂ, ਦੇਖੀਏ।
ਅਸੀਂ ਹੁਣ ਪਹੁੰਚ ਚੁੱਕੇ ਹਾਂ ਆਪਣਾ ਫੰਕਸ਼ਨ ਜਲੰਧਰ ਨੂੰ ਨਿਬੇੜ ਕੇ ਲੁਧਿਆਣੇ, ਨਿੱਜਰ ਭਾਈ ਨਾਲ।
ਦੱਸੋ ਕੁਛ।
ਉਹਨੇ ਕੱਪੜੇ ਲੱਗੇ ਦੇਖਣ ਇੱਥੇ, ਕੁੜਤੇ ਪਜਾਮੇ, ਠੀਕ ਆ। ਤੇ ਬਾਕੀ ਇੱਧਰ ਨਿਗਾਹ ਮਾਰ, ਮੇਰੇ ਮੂੰਹ ਤੇ ਲਈ ਜਾਣਾ।
ਸਾਰਿਆਂ ਨੇ ਮੇਰੇ ਵਿਆਹ ਤੋਂ ਇੱਥੋਂ ਕੱਪੜੇ ਸਵਾਉਣੇ ਆ ਤੇ ਕਿਸੇ ਨੇ ਪਰਵਾਹ ਨਹੀਂ ਕਰਨੀ, ਬਿੱਲ ਜ਼ਿਆਦਾ ਭਾਈ ਦਊਗਾ।
ਅਸੀਂ ਤਾਂ ਇੱਕ ਗੁੱਡਨ ਨੂੰ ਵੀ ਦੇ ਦਈਏ ਜੋਤੇ ਵੀਰ ਦਾ ਆਪਣਾ ਵਿਆਹ ਵਾਲੀ ਬਸ ਸਾਰੀ ਸ਼ਾਪਿੰਗ ਕਰਨਾ ਹੈ ਇੱਥੇ। ਇੱਧਰ ਛੋਟਾ ਵੀਰ ਬਾਕੀ ਦੱਸਦਾ ਤੁਹਾਨੂੰ
ਸਤਿ ਸ੍ਰੀ ਅਕਾਲ। ਆਇਓ ਮੇਰੇ ਭਰਾ ਦੇ ਵਿਆਹ ਤੇ ਸਾਰੇ ਜਣੇ।
ਤਰੀਕ ਤਰੂਕ ਡੇਟ।
ਹੈਂ?
ਤਰੀਕ ਵੀ ਦੱਸਾਂਗੇ।
ਤਰੀਕ ਲੋਡ ਕਰਨੀ ਯਾਰ।
ਤਰੀਕ ਸੂਜੋ ਕਾਲੀ ਦਾ ਪ੍ਰਧਾਨ ਦੱਸੂਗਾ, ਅਜੇ ਨਾ ਕਢਾਉਣੀ ਆ ਤਰੀਕ ਉਤੋਂ।
ਅਗਲੀ ਕਾਰਵਾਈ ਕੀ ਹੈ ਉਸ ਤੋਂ ਬਾਅਦ?
ਅਗਲੀ ਕਾਰਵਾਈ ਇਹ ਆ ਵੀ ਇਸ ਤੋਂ ਬਾਅਦ ਹੋਊਗੀ ਪੇਟ ਪੂਜਾ, ਫਿਰ ਕੰਮ ਦੂਜਾ। ਹੁਣ ਸੀਜ਼ਨਦਾਰ ਕੰਮ ਕਰਦਾ
ਹੁਣ ਸਮਾਪਤੀ ਬੁਲਟ ਚਾਲੂ ਕਰਦੇ ਸਮਾਪਤੀ।
ਸਮਾਪਤੀ।
ਉਹ ਤੇ ਅੱਗੇ ਸਮਾਪਤੀ ਮੇਰੀ ਕਰਨ ਨੂੰ ਕਰਦਾ ਤੇ ਇਹਦੀ ਕਰਦੇ ਪਹਿਲਾਂ।
ਉਹ ਮੇਰੇ ਤੇ ਭਾਈ,
ਉਹ ਤਾਂ ਇਹ
ਉਹ ਗੱਡੀ 'ਚ ਮੇਰੇ ਕੂਹਣੀਆਂ ਮਾਰੀ ਜਾਂਦਾ ਕਦੀ ਕਦੀ ਕਹਿੰਦਾ ਵੀ ਭਾਜੀ ਮੈਂ ਤੁਹਾਨੂੰ ਗੱਲ ਸੁਣਾ, ਆਪਾਂ ਮਤਲਬ ਇਹ ਗੱਲ ਕੀ ਬਣੀ ਆ, ਮੈਂ ਬੱਸ ਦੇ ਉੱਤੇ ਗੱਡੀ ਦੇ ਮੈਨੂੰ ਉੱਤੇ ਚੜਾ ਦੋ, ਕਦੀ ਮੈਨੂੰ ਉੱਤੇ ਬਿਠਾ ਦੋ। ਮੈਂ ਤੇ ਤੋਂ ਚਿਰ
ਬੁਲਟ ਕੀ ਹੋ ਗਿਆ?
ਉਹ ਭਾਈ ਹੈ
ਕੀ ਹੋਇਆ, ਕੀ ਗੱਲ ਦੱਸ ਕੀ ਹੋਇਆ
ਭਾਈ, ਤੁਸੀਂ ਕਹਿੰਦੇ ਮੈਂ
ਤੈਨੂੰ ਕੋਈ ਕੁਛ ਕਹਿੰਦਾ? ਕਦੀ ਕਹਿੰਦਾ ਰਾਤ ਨੂੰ ਭਾਈ ਕਿਸੇ ਸੋਣਾ। ਮੈਂ ਤਾਂ ਹੈਰਾਨ ਹੀ ਗੱਲਾਂ ਸੁਣਦਾ ਹੈਰਾਨ ਹੋ ਗਿਆ।
ਤੇ ਰਾ- ਨਹੀਂ, ਰਾਤ ਨੂੰ ਮੇਰੇ ਨਾਲ ਸੌਂਗਾ।
ਕਿਉਂ ਤੈਨੂੰ ਸੌਂਗਾ ਮੈਨੂੰ ਆ ਮੈਂ
ਮੈਂ
ਬਹੁਤ ਡਿਮਾਂਡ ਆ, ਡਿਮਾਂਡ।
ਕੀ ਮੈਂ ਕਿਹਾ ਜੋਤਿਆ ਮੈਂ ਬੋਲੀ ਲਾਈ ਇਹਦੀ
ਮੈਂ ਚੱਲਾਂ ਫਿਰ ਬੱਸੇ ਚੱਲ ਜੂ ਮੈਂ ਆ। ਬੁਲਟ
ਤੁਹਾਡਾ ਕੋਈ ਇੰਟਰਸਟ
ਉਹ ਮੇਰੇ ਨਾਲ
ਨਹੀਂ ਹੋਣੀ ਕੁਛ ਹੁਣ ਸਾਥ।
ਤੁਹਾਡਾ ਕੋਈ ਇੰਟਰਸਟ ਨਹੀਂ?
ਮੈਂ ਕਿਹਾ ਐ ਕਰ ਲੈ ਕਿ ਤਿੰਨ ਨਾ ਚੱਕੇ
ਇੱਕ ਮਿੰਟ
ਨਹੀਂ ਨਹੀਂ, ਬੁਲਟ
ਗੋਡਿਆਂ ਦੇ
ਨਹੀਂ, ਮੇਰੀ ਕੋਲ ਗੱਲ ਸੁਣ, ਇਹ ਬੋਰਡ ਦੱਸੋ ਕਿਹੜਾ ਸੁਣਾ ਪੁੱਗੋ ਇਹ ਪੁੱਗ ਆ ਬੋਲ
ਮੇਰੀ ਗੱਲ ਸੁਣ ਲਾ। ਪੁੱਗੋ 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 ਜਿਹੜਾ ਜੇ ਇਹ ਏਦਾਂ ਵਾ ਜਿਹੜੇ
ਪੁੱਗ ਭਾਈ
ਬਹੁਤ
ਇੱਕ ਇਕੱਲਾ ਰਹਿ
ਤੇ ਮੇਰੇ ਵੱਡੇ ਤੂੰ ਹੱਥ
ਤੁਹਾਡੀ ਵਾਰ, ਮੈਂ ਨਹੀਂ ਪੁੱਗਣਾ।
ਬੋਲ ਪੁੱਗ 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 ਜਾ ਤੈਨੂੰ ਕਿਹਾ, ਚੱਲ ਇੱਕ ਤੈਨੂੰ ਕਿਹਾ ਚੱਲ ਆ ਮੇਰਾ ਆ ਮੇਰੇ ਨਾਲ ਵੜ ਲਿਆ ਤੂੰ, ਆ ਮੇਰਾ ਵੜ ਲਿਆ
ਭਾਜੀ ਯਾਰ।
ਜੋੜੀ ਬਣ ਗਈ।
ਉਹ ਭਾਜੀ ਮੈਂ ਏਦਾਂ ਕੀਤਾ, ਕਾਲਾ ਉਧਰ ਚਿੱਟਾ ਆ ਗਿਆ।
ਧੋਖੇਬਾਜ਼ ਨੇ ਮਸ਼ੂਕਾਂ ਅੱਜ ਕੱਲ੍ਹ ਦੀਆਂ, ਕਰੋ ਨਾ ਪਿਆਰ ਮਿੱਤਰੋ।
ਨਾ ਪਿਆਰ ਆ ਜੋਤਾ ਵੇਲਾ ਇਹ ਮੇਰਾ ਬੱਗੂ ਬਣ ਗਿਆ, ਬੱਗੂ ਬੱਗੂ ਬਣਿਆ, ਬੱਗੂ ਬਣ ਗਿਆ।
ਹੁਣ ਹੁਣ ਜੋਤਾ ਵੀ ਸਮ ਜੋਤਾ ਵੀ ਸਮਝ ਗਿਆ ਵੀ ਉਹ ਕਹਿੰਦਾ। ਨਹੀਂ ਨਹੀਂ, ਬੁਲਟ ਡੇਢ ਘੰਟਾ ਗੱਡੀ 'ਚ ਬਹਿਣ ਦੇ ਨਾਲ ਬੁਲਟ ਵਿਕ ਗਿਆ।
ਭਾਈ ਯਾਰ ਦੱਸੋ ਕਿ ਮਜ਼ਾਕ ਕਰਦੇ ਸਾਰੇ ਯਾਰ।
ਇਹ ਇੱਕ ਮਿੰਟ ਰੁਕੀ।
ਨਹੀਂ, ਉਧਰ ਉਧਰ
ਹਾਂ ਦੱਸੀ ਕੀ ਬੁਲਟ?
ਦੱਸ ਦੱਸ ਕੇ ਨਾ ਕਿਹਾ ਭਾਈ
ਮਜ਼ਾਕ ਕਰਦੇ ਆ ਭਰਾ ਮੇਰੇ।
ਸੀਰੀਅਸ ਨਹੀਂ ਲੈਣਾ।
ਮੇਰਾ ਵੀਰੇ ਜਿਹੜੀ ਗੱਲ ਹੋਈ ਸਾਰੀ ਸੀਰੀਅਸ ਮੈਟਰ ਤੇ ਹੋਈ ਆ।
ਉਹ ਭਾਈ ਮਜ਼ਾਕ
ਅਸੀਂ ਤਨੋਂ ਮਨੋਂ ਦਿਲ ਤੋਂ ਗੱਲਾਂ ਕੀਤੀਆਂ ਵਾ, ਠੀਕ ਆ, ਠੀਕ ਆ।
ਮੇਰੀ ਮੈਨੂੰ ਭਾਈ ਉਹਨਾਂ ਨੇ ਕਿਹਾ ਕਿ ਮਜ਼ਾਕ ਕਰਨਾ, ਮੈਂ ਕਿਹਾ ਕਰ।
ਇਹ ਅਸੀਂ ਵੈਸੇ ਨਾ ਇੱਥੇ ਹੁਣ ਦਸ ਮਿੰਟ ਦੀ ਸਮਾਪਤੀ ਕਰਦੇ ਆ, ਅੱਗੇ ਦੁਬਾਰਾ ਰੂਬਰੂ ਕਰਦੇ ਆ ਇਹਨੂੰ ਰੂਮ 'ਚ ਖੜ ਕੇ।
ਓਕੇ, ਬਾਏ ਬਾਏ। ਸ਼ਾਇਦ ਇੱਥੇ ਸਾਡਾ ਵਲੌਗ ਖਤਮ ਹੋ ਜੇ।
ਦੋ ਮਿਲੀਅਨ ਤੱਕ ਜਾਊਗਾ ਇਹ ਮੈਨੂੰ ਵੱਜ ਗਿਆ ਚੱਕ।
ਓਕੇ ਭਾਈ, ਮਾਰ ਦੇ ਹੱਥ ਆਪਣਾ ਇਹ।